ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube Wale Farmer ਤੇ। ਅੱਜ ਅਸੀਂ ਜਾਣਕਾਰੀ ਲੈ ਕੇ ਆਏ ਹਾਂ ਜੀ, 24 ਮਈ 2024 ਨੂੰ ਦਿਨ ਦੇ ਵੇਲੇ ਕੁਝ ਖਾਸ ਗਤੀਵਿਧੀਆਂ ਦਿਖਾਈ ਦੇ ਰਹੀਆਂ ਨੇ ਪੰਜਾਬ ਅਤੇ ਹਰਿਆਣਾ ਦੇ ਮੌਸਮ ਦੇ ਵਿੱਚ। ਹਲਕੇ ਫੁਲਕੇ ਮੀਂਹ ਦੇ ਛਰਾਟੇ ਦਿਖਾਈ ਦੇ ਸਕਦੇ ਨੇ ਜੀ ਅੱਜ। ਅੱਜ ਥੋੜ੍ਹੀ ਬਹੁਤੀ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈ, ਕਿਉਂਕਿ ਪੰਜਾਬ ਹਰਿਆਣਾ ਦੇ ਵਿੱਚ ਝੋਨੇ ਦੀ ਪਨੀਰੀ ਦਾ ਬਿਜਾਈ ਦਾ ਟਾਈਮ ਚੱਲ ਰਿਹਾ ਹੈ। ਗਰਮੀ ਪੂਰੇ ਸਿਖਰਾਂ ਤੇ ਚੱਲ ਰਹੀ ਹੈ। ਅਗਰ ਕਿਸੇ ਤਰੀਕੇ ਦੀ ਰਾਹਤ ਮਿਲਦੀ ਹੈ ਤਾਂ ਪਨੀਰੀ ਦੇ ਵਿੱਚ, ਜਰਮੀਨੇਸ਼ਨ ਦੇ ਵਿੱਚ ਉਸ ਦਾ ਫਾਇਦਾ ਜ਼ਰੂਰ ਹੋਵੇਗਾ। ਗੱਲ ਕਰ ਲਈਏ ਅਗਰ ਫਿਲਹਾਲ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਕੋਈ ਫਿਲਹਾਲ ਸਵੇਰ ਦੇ ਵੇਲੇ ਕੋਈ ਬੱਦਲੀ ਸਿਸਟਮ ਤਾਂ ਨਹੀਂ ਦਿਖਾਈ ਦੇ ਰਿਹਾ, ਪਰ ਦੁਪਹਿਰ ਹੁੰਦੇ ਹੁੰਦੇ ਹਲਕੇ ਫੁਲਕੇ ਬੱਦਲੀ ਸਿਸਟਮ ਪਹਾੜੀ ਖੇਤਰਾਂ ਤੋਂ ਪੰਜਾਬ ਦੇ ਵੱਲ ਐਂਟਰ ਕਰਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦਾ ਕਿ ਅਸਰ ਗਰਜ ਚਮਕ ਵਾਲੇ ਬੱਦਲਾਂ ਦੇ ਨਾਲ ਹਨੇਰੀ ਦੇ ਵਿੱਚ ਅਤੇ ਹਲਕੀ ਫੁਲਕੀ ਕਿਣਮਣ ਕਣੀ ਦੇ ਰੂਪ ਵਿੱਚ ਅੱਜ ਦੁਪਹਿਰ ਤੋਂ ਬਾਅਦ ਹੋਣ ਦੀ ਉਮੀਦ ਦਿਖਾਈ ਦੇ ਰਹੀ ਹੈ। ਵੈਸੇ ਕੋਈ ਬਹੁਤ ਵੱਡੀਆਂ ਕਾਰਵਾਈਆਂ ਨਹੀਂ ਪੈ ਸਕਦੀਆਂ ਅੱਜ ਦੇ ਦਿਨ ਦੇ ਵਿੱਚ, ਪਰ ਹਲਕੇ ਫੁਲਕੇ ਅਗਰ ਮੀਂਹ ਪੈਂਦੇ ਨੇ ਤਾਂ ਉਹ ਕਿਤੇ ਨਾ ਕਿਤੇ ਪੰਜਾਬ ਹਰਿਆਣਾ ਦੇ ਕਿਸਾਨਾਂ ਲਈ, ਨਾਰਮਲ ਹੋਰ ਜਨਤਾ ਦੇ ਲਈ ਜ਼ਿਆਦਾ ਸਹੀ ਰਹਿਣਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਪਿਛਲੇ ਕੁਝ ਦਿਨਾਂ ਤੋਂ। ਬਾਕੀ ਅਗਰ ਗੱਲ ਕਰ ਲਈਏ ਤਾਂ ਕੋਈ ਜਿਹੜੀ ਚੇਤਾਵਨੀ ਹੈ ਅਜਿਹੀ ਫਿਲਹਾਲ ਜਾਰੀ ਨਹੀਂ ਹੋਈ। ਰੈੱਡ ਅਲਰਟ ਚੱਲ ਰਿਹਾ ਹੈ ਜੀ ਲੂ ਦਾ। ਟੈਂਪਰੇਚਰ ਪੰਜਾਬ ਅਤੇ ਹਰਿਆਣਾ ਦੇ ਵਿੱਚ 40, 45 ਤੋਂ ਲੈ ਕੇ 47 ਡਿਗਰੀ ਤੱਕ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਕਾਰਨ ਪਿਛਲੇ ਹਫ਼ਤੇ ਤੋਂ ਪੰਜਾਬ ਹਰਿਆਣੇ ਦੇ ਜਿਹੜੇ ਨਾਗਰਿਕ ਨੇ ਬਹੁਤ ਤੰਗ ਆ ਚੁੱਕੇ ਨੇ ਗਰਮੀ ਤੋਂ। ਪੂਰੇ ਨਾਰਥ ਭਾਰਤ ਦੇ ਲੋਕ ਗਰਮੀ ਤੋਂ ਤੰਗ ਆ ਚੁੱਕੇ ਨੇ ਤੇ ਬਹੁਤ ਜਲਦ ਉਹ ਮੌਨਸੂਨ ਦੀ ਉਮੀਦ ਕਰ ਰਹੇ ਨੇ। ਅਗਰ ਗੱਲ ਕਰ ਲਈਏ ਮੌਨਸੂਨ ਦੀ, ਤਾਂ ਅਗਰ ਜ਼ੂਮ ਆਊਟ ਕਰਕੇ ਦਿਖਾਵਾਂ ਤੁਹਾਨੂੰ ਮੈਂ, ਤਾਂ ਭਾਰਤ ਦੇ ਸਾਊਥ ਹਿੱਸੇ ਦੇ ਵਿੱਚ ਹਲਕੇ ਫੁਲਕੇ ਜਿਹੜੇ ਦਬਾਅ ਵਾਲੇ ਖੇਤਰ ਨੇ ਉਹ ਬਣਨੇ ਸ਼ੁਰੂ ਹੋ ਚੁੱਕੇ ਨੇ। ਬੰਗਾਲ ਦੀ ਖਾੜੀ ਵਿੱਚ ਖਾਸ ਕਰਕੇ ਇਹ ਜ਼ਿਆਦਾ ਆਪਣਾ ਰੁਖ ਦਿਖਾ ਰਹੇ ਨੇ, ਜਿਹਨਾਂ ਕਰਕੇ ਹੁਣ ਹਲਕੀ ਫੁਲਕੀ ਹਵਾਵਾਂ ਜਿਹੜੀਆਂ ਉਹ ਪੂਰਬ ਦਿਸ਼ਾ ਤੋਂ ਅਤੇ ਦੱਖਣ ਦਿਸ਼ਾ ਤੋਂ ਪੰਜਾਬ ਵੱਲ ਅਤੇ ਨਾਰਥ ਭਾਰਤ ਵੱਲ ਵੱਧਦੀਆਂ ਹੋਈਆਂ ਦਿਖਾਈ ਦੇ ਰਹੇ ਨੇ। ਇਹਨਾਂ ਦਿਨਾਂ ਦੇ ਵਿੱਚ, ਆਉਂਦੇ 10 ਦਿਨਾਂ ਦੇ ਵਿੱਚ ਹੁਣ ਪ੍ਰੀ ਮੌਨਸੂਨ ਹਵਾਵਾਂ ਤੇਜ਼ ਹੋਣਗੀਆਂ, ਜਿਨ੍ਹਾਂ ਦੇ ਕਾਰਨ ਦੁਪਹਿਰ ਤੋਂ ਬਾਅਦ ਅਚਾਨਕ ਮੌਸਮ ਬਦਲਣਾ ਸ਼ੁਰੂ ਹੋਵੇਗਾ। ਛਰਾਟੇਦਾਰ ਮੀਂਹ ਅੱਧੇ ਘੰਟੇ, ਪੌਣੇ ਘੰਟੇ ਦੇ, 10-15 ਮਿੰਟ ਦੇ ਛੋਟੇ-ਮੋਟੇ ਸਪੈਲ ਪਿੰਡਾਂ ਸ਼ਹਿਰਾਂ ਦੇ ਵਿੱਚ ਹੁਣ ਲੱਗਣੇ ਸ਼ੁਰੂ ਹੋਣਗੇ। ਅਜਿਹੇ ਹੁਣ ਹਾਲਾਤ ਜਿਹੜੇ ਨੇ ਉਹ ਜੂਨ ਦੇ ਪਹਿਲੇ ਹਫ਼ਤੇ ਤੱਕ ਬਣੇ ਰਹਿਣਗੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪ੍ਰੀ ਮੌਨਸੂਨ ਹਵਾਵਾਂ ਜਦੋਂ ਨਾਰਥ ਭਾਰਤ ਤੋਂ, ਉੱਤਰੀ ਭਾਰਤ ਤੋਂ ਗੁਜ਼ਰਦੀਆਂ ਨੇ ਅੱਗੇ, ਤਾਂ ਉਹ ਆਪਣੇ ਨਾਲ ਨਮੀ ਲੈ ਕੇ ਆਉਂਦੇ ਨੇ ਬੰਗਾਲ ਦੀ ਖਾੜੀ ਤੋਂ, ਹਿੰਦ ਮਹਾਸਾਗਰ ਤੋਂ, ਤੇ ਜਿਸ ਦੇ ਨਾਲ ਹਲਕੇ ਫੁਲਕੇ ਅਚਾਨਕ ਦਬਾਅ ਵਾਲੇ ਖੇਤਰ ਬਣਨ ਦੇ ਨਾਲ ਮੀਂਹ ਛਰਾਟੇ ਵਰਗਾ ਮਾਹੌਲ ਬਣ ਜਾਂਦਾ ਹੈ। ਅਜਿਹੀ ਗਤੀਵਿਧੀਆਂ ਹੁਣ ਅਗਲੇ 10 ਦਿਨਾਂ ਤੱਕ ਦਿਖਾਈ ਦੇਣਗੀਆਂ, ਜਿਨ੍ਹਾਂ ਦੇ ਨਾਲ ਥੋੜ੍ਹਾ ਬਹੁਤਾ ਟੈਂਪਰੇਚਰ ਦੇ ਵਿੱਚ ਕੰਟਰੋਲ ਹੁੰਦਾ ਦਿਖਾਈ ਦੇਵੇਗਾ। ਇਹ ਸੀ ਜਾਣਕਾਰੀ ਮੌਸਮ ਦੀ ਅੱਜ 24 ਮਈ ਦੀ। ਬਾਕੀ ਜੋ ਵੀ ਅਪਡੇਟ ਹੁੰਦੀ ਹੈ, ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ ਜੀ। ਉਦੋਂ ਤੱਕ ਬਣੇ ਰਹੋ ਚੈਨਲ YouTube Wale Farmer ਤੇ। ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜਰੂਰ ਕਰਿਆ ਕਰੋ ਜੀ। ਬਾਕੀ ਜੋ ਵੀ ਅਪਡੇਟ ਹੋਵੇਗੀ, ਜਲਦ ਲੈ ਕੇ ਹਾਜ਼ਰ ਹੋਵਾਂਗੇ ਜੀ।